ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਰਾਮਗੜ੍ਹੀਆ ਭਾਈਚਾਰੇ ਖਿਲਾਫ ਕੀਤੀ ਗਈ ਬਿਆਨਬਾਜ਼ੀ ਨੂੰ ਲੈ ਕੇ ਬੇਸ਼ੱਕ ਉਹਨਾਂ ਇਸ ਬਾਬਤ ਮਾਫੀ ਮੰਗ ਲਈ ਹੈ, ਪਰ ਰਾਮਗੜ੍ਹੀਆ ਅਤੇ ਸੁਨਿਆਰਾ ਭਾਈਚਾਰੇ ਦੇ ਵਿੱਚ ਹਲੇ ਵੀ ਰੋਸ ਦੀ ਲਹਿਰ ਪਾਈ ਜਾ ਰਹੀ ਹੈ, ਜਿਸ ਦੇ ਚਲਦਿਆਂ ਅੱਜ ਰਾਮਗੜ੍ਹੀਆ ਭਾਈਚਾਰੇ ਨੇ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਪੋਤੇ ਸਮੇਤ ਡਿਪਟੀ ਕਮਿਸ਼ਨਰ ਦਫ਼ਤਰ ਪਹੁੰਚ ਕੇ ਮੰਗ ਪੱਤਰ ਦਿੱਤਾ, ਜਿਸ ਵਿੱਚ ਉਹਨਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੋਂ ਲਾਲਜੀਤ ਸਿੰਘ ਭੁੱਲਰ ਦੀ ਉਮੀਦਵਾਰ ਦੀ ਟਿਕਟ ਰੱਦ ਕੀਤੇ ਜਾਣ ਅਤੇ ਕੈਬਨਿਟ ਮੰਤਰੀ ਤੋਂ ਅਸਤੀਫੇ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਜੇਕਰ ਅਜਿਹਾ ਨਹੀਂ ਕੀਤਾ ਗਿਆ ਤਾਂ ਉਹ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਦਾ ਬਾਈਕਾਟ ਕਰਨਗੇ। ਉਧਰ ਗੱਲਬਾਤ ਕਰਦਿਆਂ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਦੇ ਪੋਤੇ ਨੇ ਕਿਹਾ ਕਿ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਜੋ ਰਾਮਗੜ੍ਹੀਆ ਭਾਈਚਾਰੇ ਅਤੇ ਸੁਨਿਆਰਾ ਬਿਰਾਦਰੀ ਖਿਲਾਫ ਮਾੜੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਗਿਆ ਹੈ, ਇਸ ਨੂੰ ਲੈ ਕੇ ਰਾਮਗੜ੍ਹੀਆ ਭਾਈਚਾਰੇ ਵਿੱਚ ਕਾਫੀ ਰੋਸ ਹੈ। ਉਹਨਾਂ ਕਿਹਾ ਕਿ ਇਸ ਨੂੰ ਲੈ ਕੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਕੇ ਕਾਰਵਾਈ ਦੀ ਮੰਗ ਕੀਤੀ ਜਾਏਗੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਮਾਮਲੇ ਵਿੱਚ ਦਖਲ ਦੇ ਕੇ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਮੰਤਰੀ ਦੇ ਪਦ ਤੋਂ ਅਸਤੀਫਾ ਦਿਵਾਉਣ ਅਤੇ ਉਹਨਾਂ ਦੀ ਉਮੀਦਵਾਰੀ ਦੀ ਚੋਣ ਵੀ ਰੱਦ ਕੀਤੀ ਜਾਵੇ, ਤਾਂ ਕਿ ਉਹਨਾਂ ਦੇ ਸਿਰ ਚੜ੍ਹੇ ਹੰਕਾਰ ਨੂੰ ਉਤਾਰਿਆ ਜਾ ਸਕੇ। ਇਸ ਤੋਂ ਇਲਾਵਾ ਉਹਨਾਂ ਮੰਗ ਕੀਤੀ ਕਿ ਜੇਕਰ ਅਜਿਹਾ ਨਾ ਕੀਤਾ ਗਿਆ ਤਾਂ ਉਹ ਲੋਕ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਦੇ ਸਾਰੇ ਉਮੀਦਵਾਰਾਂ ਦਾ ਬਾਈਕਾਟ ਕਰ ਵਿਰੋਧ ਕਰਨਗੇ। ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।
ਇੰਦਰਜੀਤ ਸਿੰਘ ਬੱਬੂ ਹੈ। ਮੈਂ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਦਾ ਗ੍ਰੈਂਡਸਨ ਹਾਂ ਤੇ ਅੱਜ ਅਸੀਂ ਇੱਥੇ ਸਾਰੇ ਸਮੂਹ ਰਾਮਗੜ੍ਹੀਏ ਭਰਾ ਇਕੱਠੇ ਹੋਏ ਹਾਂ, ਕਿਉਂਕਿ ਇੱਕ ਆਮ ਆਦਮੀ ਪਾਰਟੀ ਦੇ ਜੋ ਮੰਤਰੀ, ਕੈਬਨਿਟ ਮੰਤਰੀ ਹੈ ਲਾਲਜੀਤ ਸਿੰਘ ਭੁੱਲਰ, ਹੁਣ ਮੈਨੂੰ ਤਾਂ ਲੋਕੀ ਕਹਿੰਦੇ ਕਿ ਉਹ ਖਾਂਦਾ ਪੀਂਦਾ, ਸਮੈਕ ਸਮੂਕ ਪੀਂਦਾ ਹੈ, ਕਹਿੰਦਾ ਪੀਤੀ 'ਚ ਬੋਲ ਗਿਆ, ਪਰ ਉਹਨੇ ਹਜ਼ਾਰਾਂ ਦੀ ਸੰਖਿਆ 'ਚ ਲੋਕ ਉੱਥੇ ਬੈਠ ਸੀਗੇ ਸਭਾ 'ਚ। ਉਸ ਬੰਦੇ ਨੇ ਸਾਡੇ ਸਮਾਜ ਦਾ, ਰਾਮਗੜ੍ਹੀਆ, ਪੂਰੇ ਰਾਮਗੜ੍ਹੀਆ ਸਮਾਜ ਦਾ ਮਜ਼ਾਕ ਉਡਾਇਆ। ਉਹਨਾਂ ਨੂੰ ਗੁੱਲੀ ਘੱਟ ਕਿਹਾ, ਸੁਨਿਆਰਾ ਕਿਹਾ, ਵਰਡਿੰਗ ਬੋਲੇ ਕਿ ਮੈਂ ਕੋਈ ਗੁੱਲੀ ਘੱਟ ਨਹੀਂ ਆ, ਕੋਈ ਸੁਨਿਆਰਾ ਨਹੀਂ ਹੈ, ਮੈਂ ਲਾਹੌਰੀ ਜੱਟ ਹਾਂ। ਜੇ ਉਹ ਲਾਹੌਰ ਦੀ ਗੱਲ ਕਰਦਾ ਤੇ ਮੇਰੇ ਖਿਆਲ ਨਾਲ ਉਹਨੂੰ ਲਾਹੌਰ ਹੀ ਜਾਣਾ ਚਾਹੀਦਾ। ਪੰਜਾਬ 'ਚ ਕੀ ਕਰਦਾ? ਅਸੀਂ ਤਾਂ ਪੰਜਾਬੀ ਰਾਮਗੜ੍ਹੀਏ ਹਾਂ, ਉਹ ਲਾਹੌਰ ਤੋਂ ਆਇਆ। ਉਹਨੂੰ ਇੰਨੇ ਨਹੀਂ ਪਤਾ ਕਿ ਕਿਸੇ ਦੇ ਸਮਾਜ ਬਾਰੇ ਕਿਸੇ ਦਾ ਮਜ਼ਾਕ ਉਡਾਉਣਾ ਇਹ ਸ਼ੋਭਾ ਨਹੀਂ ਦਿੰਦਾ, ਜਦ ਕਿ ਤੁਸੀਂ ਕੈਬਨਿਟ ਮੰਤਰੀ ਹੋ। ਜਦੋਂ ਕੈਬਨਿਟ ਮੰਤਰੀ ਜਾਂ ਐਮਐਲਏ ਜਦੋਂ ਤੁਸੀਂ ਚੁਣੇ ਜਾਂਦੇ ਹੋ, ਤੁਸੀਂ ਇੱਕ ਸਹੁੰ ਖਾਂਦੇ ਹੋ ਕਿ ਮੈਂ ਕੋਈ ਜਾਤ ਪਾਤ ਨਹੀਂ ਰੱਖਾਂਗਾ, ਹਰੇਕ ਜਾਤ ਦਾ ਇੱਜ਼ਤ ਮਾਨ ਕਰਾਂਗਾ। ਤੇ ਉਸ ਦੇ ਬਾਵਜੂਦ, ਸਹੁੰ ਚੁੱਕਣ ਦੇ ਬਾਵਜੂਦ ਵੀ ਉਹਨੇ ਇਹ ਹਰਕਤ ਕੀਤੀ ਹੈ, ਜਿਹਦੇ ਖਿਲਾਫ ਅਸੀਂ ਸਾਰੇ ਇਕੱਠੇ ਹੋਏ ਹਾਂ। ਤੇ ਡੀਸੀ ਸਾਹਿਬ ਨੂੰ ਇਸ ਤੋਂ ਪਹਿਲਾਂ ਸਾਡੀ ਤਰਨਤਾਰਨ ਜਦੋਂ ਇਲਾਕੇ 'ਚ ਉੱਥੇ ਮੀਟਿੰਗ ਹੋਈ, ਕਾਫੀ ਲੋਕ ਉੱਥੇ, ਇਕੱਠੇ ਹੋਏ ਸਾਰੇ ਭਾਈਚਾਰੇ ਦੇ, ਰਾਮਗੜ੍ਹੀਆ ਸਮਾਜ ਦੇ। ਉੱਥੇ ਅਸੀਂ ਡਿਸੀਜਨ ਲਿੱਤਾ ਸਾਰੇ ਕਿ ਇਹਨਾਂ ਨੂੰ ਪੂਰੇ ਸਮਾਜ ਨੂੰ, ਸੌਰੀ, ਪੂਰੇ ਸਮਾਜ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਨੂੰ ਸਬਕ ਸਿਖਾਏਗਾ। ਉਹ 13 ਦੀ 13 ਸੀਟਾਂ ਤੇ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ। ਜੇ ਅਗਰ ਉਹ ਭਗਵੰਤ ਮਾਨ ਇਹ 'ਤੇ ਐਕਸ਼ਨ ਲੈਂਦਾ, ਹਾਲੇ ਤੱਕ ਤਾਂ ਕੋਈ ਐਕਸ਼ਨ ਲਿੱਤਾ ਨਹੀਂ, ਨਾ ਕੋਈ ਬੋਲਿਆ ਉਹ। ਜੇ ਉਹ ਇਹਨੂੰ ਮੰਤਰੀ ਪਦ ਤੋਂ ਹਟਾਉਂਦਾ ਹੈ ਔਰ ਇਹਦੀ ਲੋਕ ਸਭਾ ਦੀ ਸੀਟ ਕੈਂਸਲ ਕਰਦਾ, ਤਾਂ ਅਸੀਂ ਇਹ ਸਮਾਜ ਉਹਨੂੰ ਮਾਫ ਕਰੇਗਾ, ਅਦਰਵਾਈਜ਼ ਭਗਵੰਤ ਮਾਨ ਨੂੰ ਵੀ ਮਾਫ ਨਹੀਂ ਕੀਤਾ ਜਾਏਗਾ। ਔਰ ਦੂਸਰੀ ਗੱਲ ਇਹ ਹੈਗੀ ਹੈ ਕਿ ਅਸੀਂ ਸਾਰੇ ਜਿੰਨੇ ਭਾਈਚਾਰੇ 'ਚ ਅਸੀਂ ਸਲਾਹ ਕੀਤੀ, ਜਿੱਥੇ ਜਿੱਥੇ ਡੀਸੀ ਆਫਿਸ ਹੈਗੇ ਨੇ, ਉਹਨਾਂ ਦੇ ਕਮਿਸ਼ਨਰ ਨੂੰ, ਸੀਪੀ ਨੂੰ, ਉਹਨਾਂ ਨੂੰ ਦਰਖਾਸਤ ਦੇਵਾਂਗੇ ਕਿ ਇਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹੁਣ ਅੱਜ ਮੰਗ ਪੱਤਰ ਦੇਣਾ ਹੈ ਜੀ?
ਤੇ ਅੱਜ ਅਸੀਂ ਲੁਧਿਆਣੇ ਦੇ ਅੰਦਰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਤੇ ਉਹਨਾਂ ਤੋਂ ਰਿਕੁਐਸਟ ਕਰਦੇ ਹਾਂ ਕਿ ਇਹ 'ਤੇ ਐਜ਼ ਸੂਨ ਐਜ਼ ਪੋਸੀਬਲ, ਜਿੰਨਾ ਜਲਦੀ ਹੋ ਸਕੇ, ਇਹਨਾਂ ਤੇ ਅਮਲ ਕੀਤਾ ਜਾਵੇ।
ਇੱਕ ਉਹਨਾਂ ਨੇ ਮਾਫੀ ਵੀ ਮੰਗੀ ਸੀ ਲਾਈਵ ਹੋ ਕੇ।
ਦੇਖੋ, ਤੁਸੀਂ ਪਬਲਿਕ ਦੇ ਵਿੱਚ ਤਾਂ ਮਜ਼ਾਕ ਉਡਾਓ ਤੇ ਘਰ 'ਚ ਬਹਿ ਕੇ ਵੀਡੀਓ ਬਣਾ ਕੇ ਮਾਫੀ ਮੰਗ ਲਓ, ਇੱਕ ਤਰੀਕਾ ਥੋੜ੍ਹੀ ਹੈ। ਦੇਖੋ, ਮਾਫੀ ਮੰਗਣ ਦਾ ਤਰੀਕਾ ਨਹੀਂ ਹੈ। ਹੁਣ ਅਸੀਂ ਕੋਈ ਮਾਫੀ ਜਾਂ ਮਾਫੀਆ ਕੁਝ ਵੀ ਕਰ ਲਏ, ਅਸੀਂ ਉਹ ਮਾਫ ਨਹੀਂ ਕਰਾਂਗੇ ਜਦ ਤੱਕ ਉਹਨੂੰ ਆਮ ਆਦਮੀ ਪਾਰਟੀ ਭਗਵੰਤ ਮਾਨ ਕੈਬਨਿਟ ਮੰਤਰੀ ਤੋਂ ਤੇ ਲੋਕ ਸਭਾ ਦੀ ਸੀਟ ਤੋਂ ਹਟਾਉਂਦਾ ਨਹੀਂ, ਤਦ ਤੱਕ ਅਸੀਂ ਪੂਰਾ ਵਿਦਰੋਹ ਕਰਾਂਗੇ।
ਇਹ ਆਪ ਨੂੰ ਹਰਾਉਣ ਦਾ ਤੁਸੀਂ ਪ੍ਰਣ ਕੀਤਾ ਗਾ, ਉਸ ਤਰ੍ਹਾਂ ਕਿਸ ਤਰ੍ਹਾਂ ਦੀ ਰਣਨੀਤੀ ਰਹੂਗੀ ਤੁਹਾਡੀ ਉਹਦੇ ਵਿੱਚ?
ਮੇਰੀ ਸਾਰੇ ਰਾਮਗੜ੍ਹੀਆ ਭਰਾਵਾਂ ਨੂੰ ਬੇਨਤੀ ਇਹ ਹੈ ਕਿ ਸਾਡਾ ਕੋਈ ਵੀ ਰਾਮਗੜ੍ਹੀਆ ਭਰਾ ਔਰ ਸੁਨਿਆਰਾ ਜਾਂ OBC, ਜਿਸ ਤਰ੍ਹਾਂ ਤਿੰਨਾਂ ਦੀ ਇਹਨਾਂ ਨੇ ਬੇਇੱਜ਼ਤੀ ਕੀਤੀ ਹੈ, ਔਰ ਕੋਈ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੂੰ ਵੋਟ ਨਹੀਂ ਪਾਏਗਾ।
ਹਰਜੀਤ ਸਿੰਘ ਖੁਰਲ ਜੀ।
ਸਰ, ਅੱਜ ਡੀਸੀ ਆਫਿਸ ਆਏ ਹੋ?
ਹਾਂਜੀ ਸਰ, ਅਸੀਂ ਨਾ ਜਿਹੜਾ ਲਾਲਜੀਤ ਭੁੱਲਰ ਨੇ ਸਾਡੀ ਬਰਾਦਰੀ ਰਾਮਗੜ੍ਹੀਆ ਔਰ ਸੁਨਿਆਰਾ ਬਰਾਦਰੀ, ਜਿਨ੍ਹਾਂ ਦੀ ਸਭ ਤੋਂ ਜ਼ਿਆਦਾ ਦੇਣ ਆ ਸਮਾਜ ਦੇ ਵਿੱਚ, ਕੁਰਬਾਨੀਆਂ ਵੀ ਕੀਤੀਆਂ ਨੇ, ਦੇਸ਼ ਦੀ ਆਜ਼ਾਦੀ 'ਚ ਵੀ ਹਿੱਸਾ ਪਾਇਆ ਵੱਧ ਚੜ੍ਹ ਕੇ, ਅੱਜ ਦੇ ਸਮਾਜ ਨੂੰ ਵੀ ਵੱਡੀ ਦੇਣ ਆ ਸਾਡੀ ਬਰਾਦਰੀ ਦੀ। ਉਹਨਾਂ ਨੂੰ ਮਜ਼ਾਕ ਕਰਨਾ, ਇਹੋ ਜਿਹੇ ਕੁਝ ਸ਼ਬਦ ਵਰਤਣੇ, ਮੈਂ ਕਹਿੰਦਾ ਜਿੰਨੀ ਵੀ ਨਿੰਦਿਆ ਵੱਧ ਤੋਂ ਵੱਧ ਕੀਤੀ ਜਾਵੇ ਉਨੀ ਘੱਟ ਆ, ਔਰ ਸਾਰੇ ਸਮਾਜ ਨੂੰ ਇਹਦੀ ਨਿੰਦਿਆ ਕਰਨੀ ਚਾਹੀਦੀ। ਤੋ ਇੱਕ ਮੇਰਾ ਆਪਣਾ ਪਰਸਨਲ ਮੰਨਣਾ ਇਹ ਆ ਵੀ ਇਹ ਉਹਨੇ ਮਾਫੀ ਮੰਗਣੀ ਆ ਨਾ, ਜਨਤਕ ਰੈਲੀ ਕਰਕੇ, ਪੂਰੇ ਪੰਜਾਬ 'ਚ ਸੱਦਾ ਦੇ ਕੇ ਵੱਡੇ ਲੈਵਲ ਤੇ ਰੈਲੀ ਕਰਕੇ ਉੱਥੇ ਮਾਫੀ ਮੰਗੇ, ਫਿਰ ਅਸੀਂ ਵਿਚਾਰ ਕਰਾਂਗੇ। ਸਾਡੇ ਪੰਥਕ ਬੰਦੇ ਬੈਠਣਗੇ, ਸੀਨੀਅਰ ਲੀਡਰ, ਉਹ ਦੱਸਣਗੇ ਇਹਦਾ ਕਰਨਾ ਕੀ ਆ। ਨਹੀਂ ਤਾਂ ਉਦੋਂ ਤੱਕ ਇਹਦਾ ਸਦਾ ਲਈ ਬਾਈਕਾਟ ਰਹੂਗਾ, ਚਾਹੇ ਚੋਣ ਜਿੱਤੇ ਚਾਹੇ ਹਾਰੇ, ਬਾਈਕਾਟ ਹਮੇਸ਼ਾ ਅਸੀਂ ਕਰਦੇ ਰਵਾਂਗੇ ਤੇ ਇਹ ਵੀ ਕਵਾਂਗੇ ਲਾਲਜੀਤ ਭੁੱਲਰ ਮੁਰਦਾਬਾਦ।
ਸਰ, ਮਨਸ਼ਾ ਕੀ ਲੱਗਦੀ ਸੀ? ਇਦਾਂ ਕਿਉਂ ਟਿੱਪਣੀਆਂ ਕਰਦੇ ਆ ਕਿਸੇ ਧਾਰਮਿਕ ਬਾਰੇ, ਕਿਉਂ ਇਦਾਂ?
ਹੰਕਾਰ, ਹੰਕਾਰ ਸਿਰ ਚੜ੍ਹ ਕੇ ਬੋਲਦਾ। ਜਦੋਂ ਰੱਬ ਮਾਰਦਾ, ਲਾਠੀ ਨਹੀਂ ਮਾਰਦਾ, ਸੋਟੀ ਨਹੀਂ ਮਾਰਦਾ, ਕਿਸੇ ਦੀ ਮੱਤ ਹੀ ਮਾਰਦਾ। ਇਹਦੀ ਮੱਤ ਮਾਰਤੀ। ਉਹ ਇੰਨੇ ਕੁਰਬਾਨੀ ਵਾਲੇ ਦੇਸ਼ ਭਗਤ ਵੀ ਹੋਏ ਨੇ, ਧਾਰਮਿਕ ਵੀ ਪ੍ਰਾਪਤੀਆਂ ਨੇ ਇਹਨਾਂ ਬਰਾਦਰੀਆਂ ਦੀਆਂ, ਉਹਨਾਂ ਤੋਂ ਵੀ ਉਹਨੇ ਸਾਰਿਆਂ ਨੂੰ ਸਿੱਕੇ ਟੰਗ ਕੇ ਇਹ ਇੱਕ ਕੋਝਾ ਮਜ਼ਾਕ ਕੀਤਾ ਜੋ ਨਾ ਬਰਦਾਸ਼ਤਯੋਗ ਆ।
ਸ਼ਿਕਾਇਤ ਦੇਤੀ ਹੈ, ਹੁਣ ਮੰਗ ਕੀ ਹੈਗੀ ਹੈ ਤੁਹਾਡੀ?
ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਦੀ ਮੈਂਬਰਸ਼ਿਪ ਡਿਸਮਿਸ ਹੋਣੀ ਚਾਹੀਦੀ ਆ, ਰਾਜਨੀਤੀ 'ਚੋਂ ਇਹਨੂੰ ਬਾਹਰ ਕੱਢਣਾ ਚਾਹੀਦਾ ਇਹਦੇ ਸੀਨੀਅਰ ਆਗੂਆਂ ਨੂੰ।
ਕੈਬਨਿਟ ਮੰਤਰੀ ਵੀ ਹੈ, ਤੁਹਾਨੂੰ ਲੱਗਦਾ ਕਿ ਇਹ ਕਾਰਵਾਈ ਹੋਏਗੀ ਇਹਨਾਂ ਤੇ?
ਦੇਖੋ, ਸਾਨੂੰ ਤਾਂ ਉਮੀਦ ਆ ਹੋਣੀ ਚਾਹੀਦੀ ਆ, ਬਾਕੀ ਉਹਨਾਂ ਦੀ ਮਰਜ਼ੀ ਆ।
ਤੁਸੀਂ ਕਿੰਨਾ ਕੁ ਜ਼ੋਰ ਲਾਓਗੇ?
ਅਸੀਂ ਤਾਂ ਸਾਡਾ ਸਾਰਾ ਸਮਾਜ ਹੀ ਜ਼ੋਰ ਲਾ ਰਿਹਾ।
ਠੀਕ ਹੈ ਜੀ।
ਸਾਰਾ ਸਮਾਜ ਭਾਈਚਾਰਾ ਪੂਰਾ ਜ਼ੋਰ ਲਾ ਰਿਹਾ ਜੀ।
Thank you.